ਅਰੇ ਤੇਰੇ ਬੋਲ ਕੇ ਸੁਣਾ ਦੇ।
ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪ੍ਰਦੀਪ ਕੁਮਾਰ ਨੇ ਸ਼ਹਾਦਤ ਦਾ ਜਾਮ ਪੀ ਲਿਆ ਹੈ। ਕੁਲਗਾਮ ਦੇ ਵਿੱਚ ਪ੍ਰਦੀਪ ਕੁਮਾਰ ਜਿਹੜਾ ਹੈਗਾ ਉਹ ਸ਼ਹੀਦ ਹੋ ਚੁੱਕਿਆ ਹੈ। ਉਦੋਂ ਵੀ ਜ਼ਿਆਦਾ ਦੁੱਖ ਵਾਲੀ ਖਬਰ ਇਹ ਹੈ ਕਿ ਦੋ ਸਾਲ ਪਹਿਲਾਂ ਇਸ ਸ਼ਹੀਦ ਦਾ ਵਿਆਹ ਹੋਇਆ ਸੀਗਾ ਤੇ ਜਿਹੜੀ ਹੁਣ ਇਹਨਾਂ ਦੇ ਘਰ ਵਾਲੀ ਹੈ, ਪਤਨੀ ਹੈ, ਉਹ ਪ੍ਰੈਗਨੈਂਟ ਸੀ ਤੇ ਉਸੇ ਨੂੰ ਲੈ ਕੇ ਛੁੱਟੀ ਲੈ ਕੇ ਹੁਣ ਪ੍ਰਦੀਪ ਕੁਮਾਰ ਨੇ ਘਰ ਦੇ ਵਿੱਚ ਆਉਣਾ ਸੀਗਾ, ਬੱਚੇ ਦੀ ਡਿਲੀਵਰੀ ਨੂੰ ਲੈ ਕੇ ਜਿਹੜਾ ਆਉਣਾ ਸੀਗਾ। ਪਰ ਇਹ ਮੰਦਭਾਗੀ ਖਬਰ ਪਰਿਵਾਰ ਨੂੰ ਹੁਣ ਜਦੋਂ ਸੁਣਨ ਨੂੰ ਮਿਲੀ ਹੈ ਤੇ ਪਰਿਵਾਰ ਦੇ ਪੈਰਾਂ ਹੇਠੋਂ ਇੱਕ ਵਾਰ ਜ਼ਮੀਨ ਨਿਕਲ ਚੁੱਕੀ ਹੈ। ਪੂਰੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ, ਕਿਉਂਕਿ ਕਿੱਥੇ ਤਾਂ ਇੱਕ ਪਾਸੇ ਘਰ ਦੇ ਵਿੱਚ ਖੁਸ਼ੀਆਂ ਸੀਗੀਆਂ ਕਿ ਆ ਅਗਲੇ ਪਾਸੇ ਜਿਹੜਾ ਹੈਗਾ ਉਹਨਾਂ ਦੇ ਜਿਹੜੀ ਸ਼ਹੀਦ ਦੀ ਘਰ ਵਾਲੀ ਸੀ ਉਹ ਪ੍ਰੈਗਨੈਂਟ ਸੀਗੀ, ਦੋ ਸਾਲ ਪਹਿਲਾਂ ਵਿਆਹ ਹੋਇਆ ਸੀਗਾ। ਪਰਿਵਾਰ ਦੇ ਵਿੱਚ ਬਹੁਤ ਚਾਅ ਹੁੰਦੇ ਆ ਜਦੋਂ ਨੰਨਾ ਮਹਿਮਾਨ ਆਪਣੇ ਦੇ ਘਰੇ ਆਉਣਾ ਹੁੰਦਾ, ਆਪਾਂ ਸੌ ਕੁਛ ਉਹਦੇ ਬਾਰੇ ਸੋਚਦੇ ਹਾਂ ਕਿ ਮੁੰਡਾ ਹੋਊਗਾ ਪਾ ਨਾਂ ਰੱਖਾਂਗੇ, ਕੁੜੀ ਹੋਊਗਾ ਪਾ ਨਾਂ ਰੱਖਾਂਗੇ, ਆ ਆਪਾਂ ਕੱਪੜੇ ਪਾਇਆ ਕਰਾਂਗੇ। ਇੱਕ ਵੱਖਰੀ ਜੀ ਦੁਨੀਆ ਜਿਹੜੀ ਹੈਗੀ ਉਹ ਦਾਦਾ ਦਾਦੀ ਮੁੰਡੇ ਦੇ ਜਿਹੜੇ ਹੈਗੇ ਆ, ਨਾਨਾ ਨਾਨੀ ਬੱਚੇ ਛੋਟੇ ਦੇ ਹੁੰਦੇ ਉਹ ਆਪਣੀ ਬਣਾ ਲੈਂਦੇ ਆ। ਪਰ ਬੇਹੱਦ ਮੰਦਭਾਗੀ ਖਬਰ ਇੱਥੇ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਜੀਂਦ ਦਾ ਜਿਹੜਾ ਇਹ ਸ਼ਹੀਦ ਹੈ ਪ੍ਰਦੀਪ ਕੁਮਾਰ ਹੈ, ਜਿਹਨੇ ਸ਼ਹਾਦਤ ਦਾ ਜਾਮ ਪੀ ਲਿਆ। ਦੇਸ਼ ਦੀ ਸੇਵਾ ਕਰਦਾ ਹੋਇਆ ਪ੍ਰਦੀਪ ਕੁਮਾਰ ਕੁਲਗਾਮ ਦੇ ਵਿੱਚ ਸ਼ਹੀਦ ਹੋ ਚੁੱਕਿਆ ਹੈ। ਦੋ ਸਾਲ ਪਹਿਲਾਂ ਵਿਆਹ ਹੋਇਆ ਸੀਗਾ, ਘਰ ਵਾਲੀ ਪ੍ਰੈਗਨੈਂਟ ਹੈ, ਛੁੱਟੀ ਲੈ ਕੇ ਘਰੇ ਆਉਣਾ ਸੀਗਾ, ਪਰ ਇਹ ਸਾਰੇ ਕੁਝ ਦੇ ਉੱਤੇ ਪਾਣੀ ਜਿਹੜਾ ਹੈਗਾ ਉਹ ਫਿਰ ਗਿਆ। ਦੁੱਖਾਂ ਦਾ ਪਹਾੜ ਪਰਿਵਾਰ ਦੇ ਉੱਤੇ ਜਿਹੜਾ ਹੈਗਾ ਡਿੱਗ ਚੁੱਕਿਆ। ਪੰਜ ਸਾਲ ਪਹਿਲਾਂ ਖੁਦ ਆਰਮੀ ਦੇ ਵਿੱਚ, ਫੌਜ ਦੇ ਵਿੱਚ ਪ੍ਰਦੀਪ ਕੁਮਾਰ ਜਿਹੜਾ ਹੈਗਾ ਉਹ ਭਰਤੀ ਹੋਇਆ ਸੀਗਾ ਔਰ ਮਾਪਿਆਂ ਦਾ ਇਕੱਲਾ ਪੁੱਤ ਸੀਗਾ। ਜਿਹੜਾ ਜੇ ਗੱਲ ਕੀਤੀ ਜਾਵੇ ਪ੍ਰਦੀਪ ਕੁਮਾਰ ਦੀ, ਸੋ ਦੋ ਸਾਲ ਪਹਿਲਾਂ ਵਿਆਹ ਹੋਇਆ ਸੀਗਾ। ਘਰ ਵਾਲੀ ਦੀ ਗੱਲ ਕੀਤੀ ਜਾਵੇ, ਪ੍ਰੈਗਨੈਂਟ ਹੈ ਵਾਈਫ, ਡਿਲੀਵਰੀ ਤੋਂ ਪਹਿਲਾਂ ਪ੍ਰਦੀਪ ਨੇ ਛੁੱਟੀ ਲੈ ਕੇ ਹੁਣ ਘਰੇ ਆਉਣਾ ਸੀਗਾ, ਪਰ ਉਦੋਂ ਪਹਿਲਾਂ ਰੱਬ ਨੂੰ ਜਿਹੜਾ ਹੈਗਾ ਉਹ ਕੁਛ ਹੋਰ ਹੀ ਮਨਜ਼ੂਰ ਸੀਗਾ। ਮੁਦਰਾਗਾਮ ਮੁਕਾਬਲੇ ਦੇ ਦੌਰਾਨ ਜਿਹੜਾ ਹੈਗਾ ਸ਼ਹਾਦਤ ਦਾ ਜਾਮ ਜਿਹੜਾ ਹੈਗਾ ਪ੍ਰਦੀਪ ਕੁਮਾਰ ਨੇ ਪੀ ਲਿਆ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ ਪ੍ਰਦੀਪ ਕੁਮਾਰ। ਜੀਂਦ ਜ਼ਿਲ੍ਹੇ ਦੇ ਪਿੰਡ ਜਾਜਨਵਾਲਾ ਦਾ ਰਹਿਣ ਵਾਲਾ ਏ ਪ੍ਰਦੀਪ ਕੁਮਾਰ। ਮਾਪਿਆਂ ਦਾ ਇਕੱਲਾ ਪੁੱਤ ਸੀਗਾ ਤੇ ਉਦੋਂ ਬਾਅਦ ਜਿਹੜੀਆਂ ਖੁਸ਼ੀਆਂ ਇਸ ਟਾਈਮ ਘਰ ਦੇ ਵਿੱਚ ਬਿਲਕੁਲ ਦਰਵਾਜ਼ੇ ਤੇ ਬਾਹਰ ਦੇ ਉੱਤੇ ਹੀ ਖੜੀਆਂ ਸੀਗੀਆਂ ਕਿ ਇਹ ਕਿੱਥੇ ਤਾਂ ਘਰ ਦੇ ਵਿੱਚ ਇੱਕ ਨਵਾਂ ਨੰਨਾ ਮਹਿਮਾਨ ਆਉਣ ਵਾਲਾ ਸੀਗਾ। ਕਿੰਨੇ ਚਾਅ ਹੁੰਦੇ ਆ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਦੇ ਵਿੱਚ, ਔਰ ਦੂਸਰੇ ਪਾਸੇ ਜਿਹੜਾ ਹੈਗਾ ਇਸ ਤਰੀਕੇ ਦੀ ਜਦੋਂ ਪਰਿਵਾਰ ਨੂੰ ਖਬਰ ਮਿਲਦੀ ਹੈ, ਮਾਪਿਆਂ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੀ ਹੈ, ਪਰ ਸੋਚੋ ਉਸ ਸ਼ਹੀਦ ਦੀ ਪਤਨੀ ਦੇ ਉੱਤੇ ਕੀ ਬੀਤ ਰਹੀ ਹੋਵੇਗੀ ਜਦੋਂ ਇਹ ਖਬਰ ਉਸ ਨੂੰ ਦਿੱਤੀ ਜਾਊਗੀ ਜਾਂ ਕੁਛ ਕੁ ਟਾਈਮ ਤੱਕ ਆਪਾਂ ਜ਼ਰੂਰ ਪਰਿਵਾਰਕ ਮੈਂਬਰ ਲੁਕਾ ਕੇ ਰੱਖ ਸਕਦੇ ਆ ਗੱਲ, ਪਰ ਉਸ ਸ਼ਹੀਦ ਦੀ ਪਤਨੀ ਦੇ ਉੱਤੇ ਕੀ ਬੀਤੂਗੀ ਜਦੋਂ ਉਸ ਨੂੰ ਇਹ ਖਬਰ ਮਿਲੂਗੀ।
हमें अपने बेटे पे गर्व है। हमारे इलाके का नाम रोशन किया, गांव का नाम रोशन किया। वो देश के लिए शहीद हुआ। एक फौजी के माँ को, बाप को इससे बड़ा गर्व नहीं होता। वो शहीद होकर के अमर है, उसका दोबारा जन्म होगा। हमें अपने बेटे पे बहुत गर्व है। हमारा बेटा देश के काम आया। मैं भी फौजी हूँ। हर कोई फौजी की यही तमन्ना होती है कि मैं देश के काम आऊं। पेट तो हर कोई पालता है, लेकिन एक जो फौजी की माँ होती है और बाप होता है, उनका आदर सम्मान और फौजी का आदर सम्मान अलग ही होता है। हमें हमारे बेटे पे बहुत गर्व है।
अरे डर बोल के सुना दे।